ਬੋਰੀਆਂ ਲਾਈ ਨੇ ਉੱਥੇ, ਉੱਥੇ ਕਰੋ।
ਉਹਦੇ ਫੁੱਲ ਆ।
ਆ ਰਿਹਾ ਗਾ। ਤਾਂ ਜੇ ਆਪਾਂ ਗੱਲ ਕਰੀਏ ਇਹ ਰਜਬਾਹੇ ਦੀ, ਸੂਏ ਦੀ, ਇਹ ਪਿੱਛੇ ਸੂਏ ਦੀ ਜਿਹੜੀ ਬ੍ਰੇਥ ਆ ਤੇ ਲਾਈਨਿੰਗ ਆ, ਉਹ ਨਵੀਂ ਕਰ ਦਿੱਤੀ ਗਈ। ਉਸ ਦੇ ਅਕੋਰਡਿੰਗ ਇਹਦੇ ਵਿੱਚ ਉਹਦੀ ਕਪੈਸਿਟੀ ਦੇ ਅਕੋਰਡਿੰਗ ਪਾਣੀ ਛੱਡ ਦਿੱਤਾ ਗਿਆ। ਪਰ ਇਸ ਦੇ ਬਾਵਜੂਦ ਇਹ ਨਹੀਂ ਦੇਖਿਆ ਕਿ ਇਹ ਸੂਆ ਤਾਂ ਅੱਧਾ ਬਣਿਆ ਗਾ, ਉਹ ਜਿੰਨਾ ਪਿੱਛੋਂ ਪਾਣੀ ਛੱਡਿਆ ਕੀ ਇਹ ਸੂਏ ਦੀ ਅੱਗੇ ਉਨੀ ਕਪੈਸਿਟੀ ਬਣਦੀ ਆ? ਉਹਦੀ ਜਿਹੜੀ ਮਾਰ ਆ ਇਸ ਪੂਰੇ ਇਲਾਕੇ ਨੂੰ ਧੁਰ ਤੱਕ ਅੱਗੇ ਤੱਕ ਪੈਣੀ ਆ। ਜੇ ਆਪਾਂ ਦੇਖੀਏ, ਤੁਸੀਂ ਆਹ ਦੇਖ ਰਹੇ ਹੋ, ਇਹ ਖੁਦ ਲੋਕਾਂ ਨੇ ਮੌਕੇ ਤੇ ਗੱਟੇ ਲਾਏ ਜਾਂ ਪ੍ਰਬੰਧ ਕੀਤਾ। ਜਿਵੇਂ ਦੱਸਿਆ ਸਾਰਿਆਂ ਨੇ, ਕੋਈ ਨਹਿਰੀ ਮਹਿਕਮੇ ਦੇ ਮੁਲਾਜ਼ਮ ਸਾਹਿਬ ਵੀ ਆ ਕੇ ਗਏ ਨੇ, ਉਹਨਾਂ ਨੇ ਕਿਹਾ 5 ਵਜੇ ਤੱਕ ਵੇਟ ਕਰੋ। ਇਹ ਕੋਈ ਵੇਟ ਕਰਨ ਵਾਲਾ ਤਾਂ ਮੌਕਾ ਹੀ ਨਹੀਂ ਵੀ ਆਪਾਂ ਵੇਟ ਕਰੀਏ। ਇਸ ਮੌਕੇ ਤਾਂ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਦਾ ਜਿਹੜੀ ਭਰਪਾਈ ਕਰਨੀ ਚਾਹੀਦੀ।